ਓਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ, ਜੈ ਭੀਮ,
ਜੈ ਸੰਵਿਧਾਨ, ਜੈ ਸੰਵਿਧਾਨ।
ਮੇਰਾ ਦਵਿੰਦਰ ਕੌਰ ਨਾਂ ਹੈ, ਮੇਰੇ ਬੇਟੇ ਦਾ ਨਾਂ ਸਕ ਹੈਗਾ
ਹਾਂ, ਤੇ ਕੀ ਹੋਇਆ ਕੀ?
ਦੀਪੂ।
ਦੀਪਕ ਹੈ। ਅਤੇ ਇਹ ਅੱਜ ਤੋਂ ਪਹਿਲਾਂ ਥੋੜ੍ਹਾ ਟਾਈਮ ਚਾ ਚਾਰ ਕੁ ਮਹੀਨੇ ਪਹਿਲਾਂ ਇਹ ਤਿੰਨ ਵਾਰਾਂ ਮੇਰੇ ਮੁੰਡੇ ਨੂੰ ਘਰ ਆਉਣ ਪਏ ਹੈਗੇ ਆ, ਪਰ ਛਡਾ ਛਡੂ ਦਿੰਦੇ, ਇੱਥੋਂ ਤੱਕ ਕੋਈ ਨੌਬਤ ਨਹੀਂ ਸੀ ਆਈ। ਪਰ ਐਤਕੀ ਮੇਰਾ ਮੁੰਡਾ ਕਿਸੇ ਦੇ ਵਿਆਹ ਦੇ ਵਿੱਚ ਗਿਆ, ਮੇਰਾ ਬੇਟਾ ਵਿਆਹ 'ਚ ਗਿਆ ਸੀ ਕਿਸੇ ਦੇ, ਅਤੇ ਉੱਥੇ ਇਹਨਾਂ ਨੇ ਰਸਤੇ ਦੇ ਵਿੱਚ ਘਰ ਨਹੀਂ ਆਉਣ ਦਿੱਤਾ। ਰਸਤੇ 'ਚ ਹੀ ਇਹਨਾਂ ਨੇ ਤਿੰਨਾਂ ਮੁੰਡਿਆਂ ਨੇ ਕੁੱਟਿਆ ਮਾਰਿਆ ਉਹਨੂੰ ਹੈਗਾ। ਕੁੱਟ ਮਾਰਨ ਤੋਂ ਬਾਅਦ ਮੁੜ ਕੇ ਮੇਰਾ ਮੁੰਡਾ ਘਰ ਆਇਆ ਭੱਜਾ ਭੱਜਾ, ਆਂਦਾ ਮੰਮੀ ਮੇਰੇ ਹੱਥੀਂ ਪੈ ਗਏ ਫੇਰ, ਕਾਲੂ ਹੁਰੀ ਹੱਥੀਂ ਪੈ ਗਏ ਫੇਰ। ਫੇਰ ਅਸੀਂ ਰਾਤ ਅਸੀਂ ਕੰਪਲੇਂਟ ਲਿਖਾਉਣ ਗਏ ਹਾਂ। ਸਾਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਇਕੱਠੇ ਕਰਕੇ ਇਹਨਾਂ ਨੇ ਤੁਹਾਨੂੰ ਰਾਤ ਨੂੰ ਵੱਢਣ ਫੱਟਣ ਆਉਣਾ ਹੈਗਾ ਜੇ। ਅਤੇ ਸਾਨੂੰ ਪਤਾ ਲੱਗਾ ਅਤੇ ਅਸੀਂ ਥਾਣੇ ਗਏ ਹਾਂ। ਥਾਣੇ ਵਿੱਚ ਗਏ ਹਾਂ ਅਤੇ ਸਾਡੀ ਅਸੀਂ ਰਿਪੋਰਟ ਲਿਖਾਉਣ ਗਏ ਹਾਂ। ਜਦੋਂ ਰਿਪੋਰਟ ਸਾਡੀ ਨਹੀਂ ਉਹਨਾਂ ਨੇ ਲਿਖੀ, ਅਸੀਂ ਘਰ ਵਾਪਸ ਆਉਣ ਡੇ, ਅਸੀਂ ਵੇਖਿਆ ਤਾਂ ਸਾਡਾ ਮੋਟਰਸਾਈਕਲ ਦਾਤਰਾਂ ਦੇ ਨਾਲ, ਇਹਦਾ ਹਥਿਆਰਾਂ ਨਾਲ, ਦਾਤਰਾਂ ਦੇ ਨਾਲ ਵੱਢਣ ਡਏ ਸੀ। ਸਾਡੇ ਗੇਟਾਂ ਨੂੰ ਦਾਤਰ ਮਾਰੇ, ਦੋ ਗੇਟ ਭੰਨੇ ਸਾਡੇ, ਇੱਕ ਸਾਡਾ ਮੋਟਰਸਾਈਕਲ ਭੰਨਿਆ ਹੈਗਾ ਆ। ਅਤੇ ਸਾਨੂੰ ਭਾਅ ਜੀ ਇਨਸਾਫ ਚਾਹੀਦਾ, ਸਾਡੇ ਬੱਚੇ ਖਤਰੇ ਦੇ ਵਿੱਚ ਹੈਗੇ। ਸਾਡਾ ਇਕੱਲਾ ਇਕੱਲਾ ਮੁੰਡਾ ਆ ਅਤੇ ਸਾਡੇ ਬੱਚੇ ਖਤਰੇ ਦੇ ਵਿੱਚ ਹੈਗੇ।
ਦੇਵ ਸਿੰਘ ਜੀ, ਪਿੰਡ ਨੀਵੇਂ ਤੁੰਗ, ਬਟਾਲਾ ਰੋਡ।
ਹੂੰ, ਕੀ ਆਇਆ ਕੀ ਸੀ ਉੱਥੇ?
ਇਹ- ਇਹਨਾਂ ਦਾ ਪਹਿਲੋਂ ਸ਼ਾਮੀ ਚ ਅੱਠ ਨੌ ਵਜੇ ਝਗੜਾ ਹੋਇਆ ਆ। ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰਨ ਗਏ ਆ ਤੇ ਘੰਟੇ ਡੇਢ ਵਜੇ, ਗਿਆਰਾਂ ਕੁ ਵਜੇ ਸਾਡੇ ਘਰ ਆਏ ਆ ਤੇ ਆ ਘਰ ਕੋਈ ਨਹੀਂ ਹੈਗਾ। ਇਹਨਾਂ ਆ ਕੁੜੀ ਘਰ ਹੈਗੀ ਤੇ ਸਾਡੀ ਨੌ ਘਰ ਸੀ, ਇਹਦੇ ਵਾਸ਼ਰੂਮ 'ਚ ਵੜ ਗਏ। ਬਾਕੀ ਇਹਨਾਂ ਭੰਨ ਤੋੜ ਕਰਕੇ ਨਾ ਅੰਦਰ ਵੜ ਗਏ, ਜੋ ਅਲਮਾਰੀ ਫੋਲ ਕੇ ਸਾਰੇ ਪੈਸੇ ਕੱਢ ਕੇ ਲੈ ਗਏ ਵਿੱਚੋਂ।
ਨਹੀਂ ਆਇਆ ਸੀ?
ਸਾਨੂੰ ਵੱਢਣ ਵਾਸਤੇ ਆਏ, ਵੱਢਣ ਵਾਸਤੇ ਆਏ। ਜਦੋਂ ਘਰ ਕੋਈ ਨਹੀਂ ਨਜ਼ਰ ਆਇਆ, ਫਿਰ ਇਹਨਾਂ ਇਹ ਕੰਮ ਕਰਤਾ ਵੀ ਘਰ ਕੋਈ ਨਹੀਂ ਹੈਗਾ।
ਕੰਧ ਟੱਪ।
ਜਨਾਨੀ ਹੈਗੀਆਂ ਉਹਨਾਂ ਦੇ ਵਿੱਚ ਚਪੇੜਾਂ ਚਪੂੜਾਂ ਮਾਰਤੇ, ਉਹ ਡਰਦੀਆਂ ਵਿਚਾਰੀਆਂ ਵਾਸ਼ਰੂਮ ਦੇ ਵਿੱਚ ਵੜ ਗਈਆਂ।
ਤੇ ਝਗੜੇ ਲਈ ਕੋਈ ਕੋਈ ਪੁਰਾਣੀ ਦੁਸ਼ਮਣੀ ਸੀ ਜਾਂ ਕੋਈ ਗੱਲ ਲੱਗਦੀ?
ਕੋਈ ਗੱਲ ਨਹੀਂ। ਦਾਤਰ ਇਹਨਾਂ ਸਾਡੇ ਪਹਿਲੋਂ ਗੇਟ ਨੂੰ ਭੰਨਿਆ ਆ, ਗੇਟ ਉਹ ਸਖਤ ਹੈਗਾ ਸੀ, ਨਹੀਂ ਇਹਨਾਂ ਕੋਲ ਟੁੱਟਾ, ਫਿਰ ਇਹ ਕੰਧ ਤੋੜ ਕੇ ਅੰਦਰ ਆ ਗਏ ਆ।
ਠੀਕ ਹੈ।
ਹੁਣ ਤੁਸੀਂ ਅੱਜ ਸੀਪੀ ਸਾਹਿਬ ਦਫ਼ਤਰ ਆਏ ਹੋ।
ਅਸੀਂ ਇਹੋ ਮੰਗ ਕਰਦੇ ਹਾਂ, ਸਾਨੂੰ ਭਾਵੇਂ ਕੁਛ ਮਿਲੇ ਨਾ ਮਿਲੇ, ਲੇਕਿਨ ਇਹਨਾਂ 'ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ।
ਤੁਸੀਂ ਆਪਣੇ ਲਾਗੇ ਇਲਾਕੇ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਸੀ?
ਕੰਪਲੇਂਟ ਕੀਤੀ, ਕੋਈ ਇੰਨੀ ਕਾਰਵਾਈ ਨਹੀਂ ਉਹਨਾਂ ਕੀਤੀ।
ਠੀਕ ਹੈ।
ਥਾਣੇ ਵਾਲੇ ਸੁਣਦੇ ਨਹੀਂ।
ਲਿਖਾਇਆ ਸੀ ਉਹਨਾਂ, ਉਹ ਵੀ ਨਹੀਂ ਲ- ਲ- ਅ, ਕ- ਪਰਚੇ ਵਿੱਚ ਆਪਣੇ ਦਿੱਤਾ।
ਠੀਕ, ਓਕੇ।
ਮੇਰੀ ਕੰਧ ਟੱਪ ਕੇ, ਪ੍ਰਦੀਪ ਕੌਰ ਮੇਰੇ ਨਾਮ ਆ। ਮੈਂ ਗਲਤ ਕਦੀ ਨਹੀਂ ਕਿਸੇ ਦੇ ਨਾਲ ਕੀਤਾ ਸੰਬੰਧ। ਸਭ ਨੂੰ ਮੈਂ ਚੰਗਾ, ਆਪਣੇ ਮੁਹੱਲੇ ਦੇ ਵਿੱਚ, ਮੋਹਕਮਪੁਰੇ ਦੇ ਵਿੱਚ ਵੀ ਸਭ ਨੂੰ ਚੰਗਾ ਸਮਝਦੀ ਰਹੀ ਹਾਂ। ਨਾ ਹੀ ਮੇਰੀ ਇਹਨਾਂ ਨੂੰ ਦੁਸ਼ਮਣੀ, ਨਾ ਹੀ ਮੇਰਾ ਵੈਰ। ਇਹਨੇ ਮੁੰਡੇ ਨੇ, ਬਾਗੇ ਨੇ, ਆਪਣੇ ਕਿਹੜੇ ਪਿੰਡ ਦਾ ਦਾ ਅਨਗੜ੍ਹ ਦਾ ਆਣ ਕੇ ਇਹਨੇ ਗੁੰਡਾਗਰਦੀ ਇਹੋ ਜਿਹੀ ਕਰਾਈ, ਜੋ ਮੁੰਡੇ ਸੱਦ ਕੇ ਮੇਰੇ ਘਰ ਦੇ ਵਿੱਚ ਲੁੱਟ ਮਾਰ ਇਹੋ ਜਿਹੀ ਕਰਾਈ ਆ, ਸਾਰਿਆਂ ਨੂੰ ਕੁੱਟਮਾਰ ਕੀਤੀ, ਮੈਨੂੰ ਵੀ ਧੱਕਾ ਮਾਰ ਕੇ ਸੁੱਟਿਆ, ਮੇਰੇ ਗੋਡੇ ਤੇ ਸੱਟ ਲੱਗੀ, ਐਨਕ ਵੀ ਟੁੱਟੀ। ਇਹ ਜਿਹੜੇ ਰਾਤ ਦਿਨੇ ਕਦੀ ਵੀਡੀਓ ਕਿਸੇ 'ਚ ਕੈਮਰੇ 'ਚ ਪਾਉਂਦੇ, ਕਦੀ ਕਿਸੇ 'ਚ ਪਾਉਂਦੇ, ਇਹ ਜਿਹੜੀਆਂ ਲੜਾਈਆਂ ਲਾਂਭੇ ਹੋਈਆਂ ਪਿੰਡ ਦੇ ਵਿੱਚ, ਅਸਾਂ ਵੀ ਰਹਿਣਾ ਤੇ ਇਹਨਾਂ ਵੀ ਰਹਿਣਾ। ਜਿਹੜਾ ਲਾਗਲਾ ਘਰ ਆ, ਹੈਂ, ਲਾਗਲਾ ਘਰ ਹੈਗਾ ਵਾ, ਉਹ ਝੂਠੇ ਸੱਚੇ ਇਲਜ਼ਾਮ ਲਾ ਲਾ ਕੇ ਔਰਤਾਂ ਇਕੱਠੀਆਂ ਹੋ ਹੋ ਕੇ, ਤੇ ਇਹ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਇਹ ਨਹੀਂ ਲਾਉਣੇ ਚਾਹੀਦੇ। ਜੋ ਵੀ ਸੱਚਾਈ ਸੱਚਾਈ ਆਉਣੀ ਚਾਹੀਦੀ ਹੈ। ਮੇਰੇ ਪਰਿਵਾਰ ਨੂੰ ਡਰ ਆ, ਰਾਤ ਵੀ ਵੀਹ ਪੰਜੀ ਬੰਦੇ, ਮਹਿੰਦਰ ਜਿਹੜਾ ਮਰ ਗਿਆ ਉਹਦੇ ਕੋਠੇ ਦੇ ਉੱਤੇ, ਉਹਦੀ ਪਤਲੀ ਜੀ ਜਨਾਨੀ ਵੀਡੀਓ ਦੇ ਗਾੜੀ ਬੋਲ ਕੇ ਤੇ ਬੜਾ ਜ਼ਿਆਦਾ ਬੋਲਦੀ ਘੱਟ ਵੱਧ, ਉਹਦੇ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ। ਇਹ ਮੁੰਡਾ ਜਦੋਂ ਦਾ ਅੰਨਗੜੋਂ ਆਇਆ, ਇਹਨੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੱਦ ਮੁਕਾਈ।
ਨਹੀਂ,
ਸਾਡੇ ਵਿੱਚ ਕੁੱਟਮਾਰ ਵੀ ਕੀਤੀ ਹੈ। ਸਾਡੇ ਘਰ ਦੇ ਵਿੱਚ ਬੂਹੇ ਤੋੜੇ, ਦੋ ਫਰਿੱਜਾਂ ਤੋੜੀਆਂ, ਦੋ ਕੱਪੜੇ ਧੋਣ ਦੀਆਂ ਮਸ਼ੀਨਾਂ ਤੋੜੀਆਂ, ਪਾਣੀ ਪੀਣ ਵਾਲੇ ਕੂਲਰ ਵੱਟ ਤੋੜੇ, ਤੇ ਫਿਰ ਆਂਦਾ ਹੁਣ ਮੂਤ ਕੇ ਪੀ ਲਓ।
ਆ
ਧਿਰਾਂ ਦੇ ਵਿੱਚ ਹੋਇਆ ਸੀ।
ਹਾਂਜੀ।
ਠੀਕ ਹੈ ਜੀ, ਵਾਰੀ ਵਾਰੀ ਲੱਗਣੇ ਤੇ ਘਰਾਂ ਦੇ ਵਿੱਚ ਤੋੜ ਭੰਨ ਕਿਉਂ ਹੋਈ?
ਕੋ ਤੋੜ ਭੰਨ ਦੇ ਵਿੱਚ ਇਸ ਮੁੰਡੇ ਨੇ ਆਪਣੀ ਬਦਮਾਸ਼ੀ ਵਿਖਾਈ ਵੀ ਮੈਂ ਬਦਮਾਸ਼ ਉੱਥੋਂ ਦਾ ਆਇਆ, ਜੇ ਮੈਂ ਉੱਥੋਂ ਨਹੀਂ ਕੁਛ ਵੀ ਤੇ ਇੱਥੇ ਮੈਂ ਬਦਮਾਸ਼ੀ ਕਰਾਂ।
ਬਦਮਾਸ਼ੀ ਦਿਖਾਈ
ਇਹ ਕੰਮ ਮੈਨੂੰ ਇੰਨਾ ਚਿਰ ਜਾਈ ਨੂੰ ਹੋ ਗਿਆ, ਕੋਈ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਦਾ ਕੋਠੇ ਟੱਪ, ਪੰਜ ਕੋਠੇ ਟੱਪ ਕੇ ਤੀਹ ਚਾਲੀ ਬੰਦੇ ਨੇ ਲੰਘਾਏ ਆ।
ਹੁਣ ਮੰਗ ਕੀ ਕਰਦੇ ਤੁਸੀਂ?
ਹੈਂ, ਲੰਘਦਿਆਂ ਸਰਦਿਆਂ ਉਹਨਾਂ ਮੁੰਡਿਆਂ ਨੇ ਇਸ ਮੁੰਡੇ ਨੂੰ ਦਾਤਰ ਦੇ ਨਾਲ ਪਹਿਲਾਂ ਸਿਰ ਤੇ ਮਾਰਿਆ, ਬਚ ਗਿਆ ਆਪਣੇ ਕਰਮੀ।
ਮੰਗ ਕੀ?
ਉਹ
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਨਸਾਫ,
ਅਸੀਂ ਇਨਸਾਫ ਮੰਗਦੇ ਹਾਂ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ
ਠੀਕ
ਹੋਰ ਨਹੀਂ ਕੋਈ ਚਾਹੀਦਾ
ਇਨਸਾਫ ਚਾਹੀਦਾ। ਇਹਨਾਂ ਨੂੰ ਨਾ ਹੀ ਸਾਡੀ ਪੁਲਿਸ ਵਾਲੇ ਜਾਂਦੇ ਘੜੀ ਘੜੀ, ਕੋਈ ਸੁਣਾਈ ਨਹੀਂ ਕਰਦੇ। ਆਈ ਐਸ ਇੱਕੋ ਹੀ ਬਲਦੇਵ ਸਿੰਘ ਆਉਂਦਾ, ਸੁਖਦੇਵ ਸਿੰਘ ਹੋ ਕੇ ਫੇਰਾ ਮਾਰ ਕੇ ਚੱਲ ਜਾਂਦਾ। ਤੇ ਜਿਹੜੇ ਮੈਂ ਬਿਆਨ ਲਿਖਾਏ ਉਹ ਬਿਆਨ ਉਹਨੇ ਲਿਖੇ ਨਹੀਂ, ਕੋਈ ਵੀ ਬਿਆਨ ਨਹੀਂ ਉਹਦੇ 'ਚ ਸਹੀ, ਦੋ ਇੱਕ ਬਿਆਨ ਸਹੀ ਹੈਗੇ, ਬਾਕੀ ਕੋਈ ਬਿਆਨ ਸਹੀ ਨਹੀਂ।
ਠੀਕ
ਪਰਚਾ ਮੇਰੇ ਵੱਲੋਂ ਕੱਲੀ ਵੱਲੋਂ ਕਰਿਆ, ਤਿੰਨਾਂ ਘਰਾਂ ਦੀ ਲੜਾਈ।
ਠੀਕ।
ਹੁਣ ਇਹ ਕੁੜੀ ਦੇ ਬਿਆਨ ਲਓ।
ਦਫ਼ਤਰ ਆਏ ਜੇ?
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਇੱਕ ਪੀੜਤ ਪਰਿਵਾਰ ਸਾਡੇ ਕੋਲ ਪਹੁੰਚਿਆ ਹੈ ਮੋਰਚੇ ਕੋਲੋਂ, ਤੇ ਅਸੀਂ ਇਹ ਆਪਣੇ ਮੋਰਚੇ ਵੱਲੋਂ ਲੇਡੀ ਦੇ ਨਾਲ ਮੈਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੋਵਾਂਗੀ। ਜਿੱਦਾਂ ਕਿ ਅੱਜ ਸਿੱਪੀ ਸਾਹਿਬ ਨੂੰ ਮਿਲਣ ਆਏ ਸੀਗੇ, ਪਰ ਸਿੱਪੀ ਸਾਹਿਬ ਆਪਣੇ ਮੀਟਿੰਗ ਦੇ ਵਿੱਚ ਬਿਜੀ ਸੀਗੇ, ਤੇ ਆਪਾਂ ਸਿੱਪੀ ਸਾਹਿਬ ਦੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਬਣਦੀ ਉਹਨਾਂ ਦੇ ਕਾਰਵਾਈ ਆ, ਕਾਨੂੰਨੀ ਕਾਰਵਾਈ, ਉਹਨਾਂ ਦੇ ਉੱਤੇ ਜਿਹੜੀਆਂ ਧਾਰਾਵਾਂ ਨਹੀਂ ਲੱਗੀਆਂ ਉਹ ਜ- ਜਲਦ ਤੋਂ ਜਲਦ ਲਾ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਤੇ ਸਾਡਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇਹਨਾਂ ਨੂੰ ਪੂਰਾ ਪੂਰਾ ਸਮਰਥਨ ਆ, ਤੇ ਮੈਂ ਇਸ ਭੈਣਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੋ ਗਲਤ ਕਰਦੇ ਨੇ ਉਹਨਾਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਜ਼ਰੂਰ ਭੇਜਾਂਗੇ। ਜੈ ਭੀਮ, ਜੈ ਸੰਵਿਧਾਨ।
ਦੱਸ ਕੇ ਸੀਪੀ ਦਫ਼ਤਰ ਆਏ, ਕੀ ਗੱਲ ਹੋਈ?
ਜੈ ਵਾਲਮੀਕੀ, ਜੈ ਭੀਮ ਜੀ। ਅੱਜ ਸੀਪੀ ਸਾਹਿਬ ਨੂੰ ਮਿਲੇ ਆ। ਪੀੜਿਤ ਪਰਿਵਾਰ ਜਿਨ੍ਹਾਂ ਦੇ ਘਰ ਵਿੱਚ ਹਮਲਾ ਹੋਇਆ, ਸੁਮਿਤ ਕਾਲੀ ਜੀ ਸਾਡੇ ਮੁੱਖ ਸੰਚਾਲਕ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਦੇ ਸੀਨੀਅਰ ਆਗੂ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਸੀਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਇਹ ਪਰਿਵਾਰ ਨੂੰ ਇਨਸਾਫ ਮਿਲੇ ਤੇ ਕੋਰ ਕਮੇਟੀ ਪੰਜਾਬ ਵੱਲੋਂ ਪੂਰਾ ਸਮਰਥਨ ਆ ਇਹਨਾਂ ਪਰਿਵਾਰ ਨੂੰ, ਤੇ ਆਪਾਂ ਜੋ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਦੇ ਅੱਗੇ ਸੁਮਿਤ ਕਾਲੀ ਜੀ ਦਾ ਤੇ ਇਹ ਪਰਿਵਾਰ ਦਾ ਸਾਥ ਦੇਵਾਂਗੇ। ਜੈ ਵਾਲਮੀਕੀ, ਜੈ ਭੀਮ ਜੀ।
ਨਾਮ ਦੱਸ ਕੇ ਅੱਜ ਤੁਸੀਂ ਸੀਪੀ ਸਾਹਿਬ ਦੇ ਦਫ਼ਤਰ ਆਏ ਹੋ, ਕੀ ਕਹਿਣਾ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਆ। ਸੋ ਅੱਜ ਸਾਡੇ ਕੋਲ ਇੱਕ ਮਸਲਾ ਆਇਆ ਜੀ, ਮਾਤਾ ਸਾਡੀ ਪ੍ਰਦੀਪ ਕੌਰ ਜੀ ਆ ਔਰ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਵਾ ਪਿੰਡ ਦੇ ਵਿੱਚ, ਇਹਨਾਂ ਦੇ ਬਟਾਲਾ ਰੋਡ ਤੁੰਗਪਾਈ ਦੇ ਵਿੱਚ। ਔਰ ਇਹ ਜਿਹੜਾ ਝਗੜਾ ਵਾ, ਇਹ ਕੋਈ ਵਿਆਹ ਦੀ ਪੁਰਾਣੀ ਕੋਈ ਰੰਜਿਸ਼ ਚੱਲਦੀ ਆ ਰਹੀ ਆ ਔਰ ਉਸ ਰੰਜਿਸ਼ ਦੌਰਾਨ ਮਾਤਾ ਜੀ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੇ ਘਰ ਜਿਹੜੇ ਆ ਕੁਛ ਸ਼ਰਾਰਤੀ ਅਨਸਰ ਜਿਹੜੇ ਆ ਉਹ ਇਹਨਾਂ ਦੇ ਘਰ ਦੇ ਵਿੱਚ ਆ ਕੇ ਵਾਰਦਾਤ ਕੀਤੀ, ਇਹਨਾਂ ਦੀ ਤੋੜ ਭੰਨ ਕੀਤੀ ਆ ਔਰ ਜਿਹੜਾ ਇਹਨਾਂ ਦੇ ਘਰ ਦਾ ਜਿਹੜਾ ਸਮਾਨ ਸੀ ਸਾਰਾ ਤੋੜ ਭੰਨ ਕਰਕੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਮਤਲਬ ਕਿ ਜਿਹੜਾ ਕੋਈ ਦੂਸਰੇ ਘਰਾਂ ਦਾ ਜਿਹੜਾ ਕੋਈ ਪੈਸਾ ਧੇਲਾ ਸੀ ਜਾਂ ਕੋਈ ਗੋਲਡ ਵਗੈਰਾ ਸੀ, ਉਹ ਵੀ ਕਹਿੰਦੇ ਕੱਢ ਕੇ ਲੈ ਗਏ ਆ। ਅਤੇ ਉਸ ਦੌਰਾਨ ਇਹਨਾਂ ਦਾ ਪਰਚਾ ਵੀ ਦਰਜ ਹੋਇਆ ਵਾ, ਜਿਹੜੀ ਐਫ ਆਈ ਆਰ ਨੰਬਰ ਆ ਉਹ ਜ਼ੀਰੋ ਜ਼ੀਰੋ ਬੱਤੀ ਆ। ਅਤੇ ਉਸ ਦੌਰਾਨ ਦੇ ਵਿੱਚ ਜਿਹੜੀ ਇਹਨਾਂ ਦਾ ਪਰਚਾ ਦਰਜ ਹੋਇਆ, ਇਹ ਬੜੀਆਂ ਮਤਲਬ ਹਲਕੀਆਂ ਧਾਰਾਵਾਂ ਦੇ ਨਾਲ ਪਰਚਾ ਦਰਜ ਹੋਇਆ ਵਾ। ਔਰ ਇਹਨਾਂ ਦੇ ਮ- ਕਹਿਣ ਦੇ ਮੁਤਾਬਿਕ 'ਚ ਕਿਹਾ ਕਿ ਜਿਹੜੀ ਅਸੀਂ ਦੋ ਦੋਸ਼ੀ ਆ ਜਿਹੜੇ ਜਿਹੜੇ ਉਹ ਸ਼ਰੇਆਮ ਸਾਨੂੰ ਹੱਲੇ ਵੀ ਕਹਿੰਦੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਲੋਕ ਇਹੋ ਜਿਹੇ ਮਤਲਬ ਕਿ ਲੋਕਾਂ ਦੇ ਘਰਾਂ ਦੇ ਵਿੱਚ ਨੁਕਸਾਨ ਕਰਦੇ ਆ, ਘਰਾਂ ਘਰਾਂ ਦੇ ਵਿਚਾਰੀਆਂ ਕੰਮ ਕਰਕੇ ਆਪਣੇ ਘਰ ਦੀਆਂ ਚੀਜ਼ਾਂ ਬਣਾਉਂਦੀਆਂ ਵਾ, ਔਰ ਇਹੋ ਜਿਹੇ ਜਿਹੜੇ ਲੋ ਲੋਕਾਂ ਨੂੰ ਨਕੇਲ ਪੈਣੀ ਚਾਹੀਦੀ ਆ। ਔਰ ਮੈਂ ਪੁਲਿਸ ਪ੍ਰਸ਼ਾਸਨ ਕੋ ਅੱਜ ਸੀ ਪੀ ਸਾਹਿਬ ਕੋ ਆਏ ਹਾਂ, ਅੱਜ ਸੀ ਪੀ ਸਾਹਿਬ ਦੇ ਮੀਟਿੰਗ 'ਚ ਬੈਠੇ ਹੋਏ ਆ ਅਤੇ ਆਪਾਂ ਨੰਬਰੀ ਦਰਖਾਸਤ ਕਰਵਾਤੀ ਆ। ਅਸੀਂ ਚਾਹੁੰਦੇ ਕਿਸੇ ਉੱਚ ਉੱਚ ਅਧਿਕਾਰੀ ਦੀ ਜਿਹੜੀ ਡਿਊਟੀ ਲਗਾ ਕੇ ਔਰ ਇਸ ਪੀੜਿਤ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਔਰ ਜਿਹੜੀਆਂ ਧਾਰਾ ਬਣਦੀਆਂ ਧਾਰਾਵਾਂ ਵਾ ਹੋਰ ਵੀ ਜਿਹੜੀਆਂ ਕੋਈ ਰਹਿੰਦੀਆਂ ਵਾ ਉਹ 'ਤੇ ਵਾਧਾ ਜ਼ੁਲਮ ਕਰਕੇ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਜੈ ਵਾਲਮੀਕੀ ਜੀ।